ਤੇ ਆਹ ਗਰਿੱਲ ਆ ਇੱਧਰ। ਇਹ ਜਿਹੜੀ ਗਰਿੱਲ ਆ ਬਾਈ, ਇਹ 450 ਰੁਪਏ ਦੀ ਆਈ ਆ ਤੇ 200 ਦਾ ਪਾਵਾ, ਪੂਰੇ ਡਿਜ਼ਾਈਨ ਵਾਲਾ। ਡਿਜ਼ਾਈਨ ਵੀ ਪੂਰਾ ਸ਼ਾਈਨਿੰਗ ਆ, ਪੂਰਾ ਘੈਂਟ ਡਿਜ਼ਾਈਨ ਬਣਿਆ। ਪਾਵੇ ਦੇ ਦੋਨੇ ਸਾਈਡ ਡਿਜ਼ਾਈਨ ਬਣਿਆ। ਜਿਹੜੀ ਗਰਿੱਲ ਆ, ਆਹ ਅੰਦਰਲੀ ਸਾਈਡ ਆ, ਇਹਦੇ ਬਾਹਰਲੀ ਸਾਈਡ ਡਿਜ਼ਾਈਨ ਬਣਿਆ ਵਾ। ਬਾਹਰੋਂ ਦਿਖਾ ਦਿੰਦਾ ਤੁਹਾਨੂੰ ਡਿਜ਼ਾਈਨ। ਬਾਕੀ ਉਹ ਪਈਆਂ ਥੱਲੇ ਤੇ ਮੁਕਤਸਰੋਂ ਲਿਆਂਦੀਆਂ ਬਾਈ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Maan Gumti ਤੇ ਅੱਜ ਤੁਹਾਨੂੰ ਗਰਿੱਲ ਲੱਗੀ ਦਿਖਾਉਂਦਾ, ਜਿਹੜੀ ਬਾਰਡਰ ਆਪਾਂ ਜੰਗਲਾ ਲਾਉਂਦੇ ਆ ਤੇ ਪੱਥਰ ਦੀ ਗਰਿੱਲ ਲਾਈ ਵੀ ਆ, ਬਹੁਤ ਸੋਹਣੀ। ਆਹ ਦੇਖਿਓ ਮਾੜਾ ਜਿਹਾ ਡਿਜ਼ਾਈਨ ਕਰਿਓ ਚੈੱਕ, ਸਾਰੀ ਦਿਖਾਵਾਂਗੇ। ਇਹ ਬਾਈ ਨੇ ਲਾਈ ਆ, ਨਿੰਮੇ ਨੇ, ਨਿੰਮਾ ਭੈਰੂਪਾ, ਉਹ ਵੀ ਉੱਪਰ ਵੀ ਲਾਈ ਜਾਂਦੇ ਆ ਤੇ ਬਹੁਤ ਮਿਹਨਤੀ ਬੰਦਾ ਗਾ। ਬਹੁਤ ਘੈਂਟ ਡਿਜ਼ਾਈਨ ਬਣਿਆ ਵਾ। ਲੋਹੇ ਵਾਲੀ ਗਰਿੱਲ ਨਾਲੋਂ ਘੈਂਟ ਆ ਕੰਮ। ਤੇ ਆ ਜਿਹੜੇ ਚੌਰਸ ਜਿਹੇ ਲਾਏ ਹੋਏ ਨੇ, ਇਹ ਅੱਡ ਪਏ ਆ, ਤੁਹਾਨੂੰ ਦਿਖਾਉਣਾ ਵੀ ਕਿਵੇਂ ਲਾਏ ਆ, ਫਰਮੇ ਬਣੇ ਵੇ ਆ ਸਾਰੇ। ਆਹ ਚੀਜ਼ ਆ, ਆਹ ਪਾਵਾ ਗਾ ਡਿਜ਼ਾਈਨ ਵਾਲਾ ਤੇ ਆਹ ਇਹਦੇ ਉੱਪਰ ਲੱਗ ਜਾਂਦਾ ਪਾਵੇ ਤੇ। ਤੇ ਆਹ ਗਰਿੱਲ ਆ, ਇੱਧਰਲੀ ਸਾਈਡ ਡਿਜ਼ਾਈਨ ਬਣਿਆ ਵਾ ਗਰਿੱਲ ਦੇ। ਬਾਕੀ ਹੁਣ ਤਾਂ ਵਾਲਾ ਡਿਜ਼ਾਈਨ ਇਹਨਾਂ ਨੇ ਲਾਇਆ ਸੀ। ਤੇ ਆ ਬਾਈ ਹੁਣ ਪੱਟਤਾ, ਬਦਲਣਾ।
ਬਦਲਣਾ।
ਇਹ ਪਹਿਲਾਂ ਡਿਜ਼ਾਈਨ ਲਾਇਆ ਸੀਗਾ ਤੇ ਹੁਣ ਇਹਨਾਂ ਨੇ ਪੱਟਤਾ ਵੀ ਦੁਬਾਰੇ ਹੋਰ ਡਿਜ਼ਾਈਨ ਲਾਉਣਾ, ਹੁਣ ਪਸੰਦ ਨਹੀਂ ਆਇਆ, ਇਹ ਸੋਹਣਾ ਨਹੀਂ ਕਹਿੰਦੇ ਲੱਗਦਾ। ਆਹ ਸਾਰੀਆਂ ਗਰਿੱਲਾਂ ਆਹੀ ਲਾਉਣੀਆਂ ਬਾਈ ਦੇ ਉੱਪਰ ਵੀ। ਹਾਂ, ਆਹੀ ਦੋਸਤੋ ਜਿਹੜੀਆਂ ਆਹ ਗਰਿੱਲਾਂ ਪਈਆਂ ਨਾ ਥੱਲੇ ਰੰਗਾਂ ਤੇ ਇਹੀ ਲਾਉਣੀਆਂ, ਇਹ ਪੱਥਰ ਦੀਆਂ, ਨਿਰੀ ਬੱਜਰੀ ਦੀਆਂ ਤੇ ਬਹੁਤ ਠੋਸ ਕੰਮ ਆ। ਇਹ ਜਿਹੜੀ ਗਰਿੱਲ ਆ ਬਾਈ, ਇਹ 450 ਰੁਪਏ ਦੀ ਆਈ ਆ ਤੇ 200 ਦਾ ਪਾਵਾ, ਪੂਰੇ ਡਿਜ਼ਾਈਨ ਵਾਲਾ। ਡਿਜ਼ਾਈਨ ਵੀ ਪੂਰਾ ਸ਼ਾਈਨਿੰਗ ਆ, ਪੂਰਾ ਘੈਂਟ ਡਿਜ਼ਾਈਨ ਬਣਿਆ। ਪਾਵੇ ਦੇ ਦੋਨੇ ਸਾਈਡ ਡਿਜ਼ਾਈਨ ਬਣਿਆ। ਜਿਹੜੀ ਗਰਿੱਲ ਆ, ਆਹ ਅੰਦਰਲੀ ਸਾਈਡ ਆ, ਇਹਦੇ ਬਾਹਰਲੀ ਸਾਈਡ ਡਿਜ਼ਾਈਨ ਬਣਿਆ ਵਾ। ਬਾਹਰੋਂ ਦਿਖਾ ਦਿੰਦਾ ਤੁਹਾਨੂੰ ਡਿਜ਼ਾਈਨ। ਬਾਕੀ ਉਹ ਪਈਆਂ ਥੱਲੇ ਤੇ ਮੁਕਤਸਰੋਂ ਲਿਆਂਦੀਆਂ ਬਾਈ।